liver 'ਚ ਗਰਮੀ ਪੈ ਗਈ, ਬੰਦਾ ਵਿਆਹ ਦੀ ਜ਼ਿੰਦਗੀ ਤੋਂ ਗਿਆ, ਉਹਦੀ ਮੈਰਿਡ ਲਾਈਫ ਡਿਸਟਰਬ ਹੋ ਜਾਂਦੀ ਹੈ, ਜਿਹਨੂੰ ਅਸੀਂ ਸੈਕਸੁਅਲ ਵੀਕਨੈਸ ਕਹਿ ਦਿੰਦੇ ਹਾਂ, ਨਾਲ ਦੀ ਨਾਲ ਆਉਂਦੀ ਹੈ, ਵੀਰਜ ਪਤਲਾ ਹੋ ਜਾਂਦਾ, liver ਦੇ ਵਿੱਚ ਗਰਮੈਸ਼ ਹੋ ਜਾਣਾ। ਇਹ ਹੁੰਦਾ ਕਈ ਵਾਰੀ ਸਾਡੇ ਖਾਣ ਪਾਨ ਦੇ ਵਿੱਚ ਕੋਈ ਪ੍ਰੋਬਲਮ ਰਹਿ ਜਾਂਦੀ ਹੈ। ਆਈਸਕ੍ਰੀਮ ਖਾ ਕੇ ਹਟੇ, ਉਸ ਤੋਂ ਬਾਅਦ ਜੀ ਕਰਿਆ ਗੁਲਾਬ ਜਾਮਣ ਖਾ ਲਓ ਗਰਮ ਗਰਮ, ਇੱਦਾਂ ਕੁਝ ਹੋ ਜਾਂਦਾ। ਇੱਕ ਸਟ੍ਰੈਸ ਬਹੁਤ ਬੜਾ ਕਾਰਨ ਹੈ ਇਹਦਾ liver 'ਚ ਮਿਹਦੇ 'ਚ ਗਰਮੀ ਪੈਣ ਦਾ। ਇੱਕ ਜਿਹੜੇ ਬੱਚੇ ਬਚਪਨ 'ਚ ਗਲਤੀਆਂ ਕਰਦੇ ਨੇ, ਇੱਧਰ ਉੱਧਰ ਦਿਮਾਗ ਹੋਰ ਪਾਸੇ, ਅੱਖਾਂ ਹੋਰ ਪਾਸੇ, ਫਿਲਮਾਂ ਹੋਰ ਤਰ੍ਹਾਂ ਦੀਆਂ ਦਿਮਾਗ 'ਚ ਬਣੀ ਜਾਣੀਆਂ, ਉਹਨਾਂ ਦੇ ਵੀ ਇਹ ਪ੍ਰੋਬਲਮ ਹੋ ਜਾਂਦੀ ਆ।
ਅੱਛਾ।
ਹੁਣ ਇਹਦਾ ਦੇਖੋ ਤੁਸੀਂ ਇਲਾਜ ਦੇਖੋ ਰੱਬ ਨੇ ਕਿੰਨਾ ਵਧੀਆ ਦਿੱਤਾ। ਹੁਣ triphala ਅੰਮ੍ਰਿਤ ਦਾ ਮੈਂ ਲੋਕਾਂ ਨੂੰ ਦੱਸਿਆ ਕਿ 5 ਗ੍ਰਾਮ triphala 5 ਵਜੇ ਸ਼ਾਮ ਨੂੰ ਮਰਦਾਂ ਨੇ ਖਾਣਾ। ਜੇ ਸਾਡੀਆਂ ਭੈਣਾਂ ਨੇ, ਬੀਬੀਆਂ ਨੇ ਖਾਣਾ ਤਾਂ 5 ਗ੍ਰਾਮ triphala 5 ਵਜੇ ਸਵੇਰੇ। ਤ੍ਰਿਫਲੇ 'ਚ ਕੀ ਆ? ਹਰੜ, ਬਹੇੜਾ ਤੇ ਆਂਵਲਾ, ਤਿੰਨ ਫਲਾਂ ਦਾ triphala, 1, 2 ਤੇ 4 ਦੀ ਰੇਸ਼ੋ, 1 2 ਦਾ 4। ਔਰ ਇਹਦੇ 'ਚ ਕੀ ਹੈ? ਹਰੜ 1, ਬਹੇੜਾ 2, ਆਂਵਲਾ 4, 100 ਗ੍ਰਾਮ, 200 ਗ੍ਰਾਮ, 400 ਗ੍ਰਾਮ, ਇਹ ਇੱਕ ਮਾਤਰਾ ਇਹਨੂੰ ਤੁਸੀਂ ਬਣਾ ਲਓ।
ਠੀਕ ਹੈ ਜੀ।
ਇਹ ਹਰੜ ਜਿਹੜੀ ਆ ਉਹ ਜਲਾਬਾ ਹਰੜ ਪਾਉਣੀ ਆ ਆਪਾਂ ਨੇ, ਐਵੇਂ ਉਹ ਹਰੜ ਨਾ ਲਿਆਇਓ ਦੂਜੀ 200-300 ਰੁਪਏ ਕਿਲੋ ਵਾਲੀ। ਜਲਾਬਾ ਹਰੜ ਪਾਓ, ਬਹੇੜਾ ਪਾਓ ਤੇ ਆਂਵਲਾ ਪਾਓ, ਫਿਰ ਉਹ triphala ਖਾ ਕੇ ਦੇਖਿਓ ਜੇ ਕਮਾਲ ਦਾ ਰਿਜ਼ਲਟ ਨਾ ਆਇਆ ਤਾਂ ਕਿਉਂ।
ਠੀਕ।
ਮਤਲਬ ਮਿਹਦੇ ਦੀ ਗਰਮੀ ਨੂੰ ਪਤਾ ਕਿਵੇਂ ਸਾਫ਼ ਕਰਦਾ? ਜਿਵੇਂ ਕੱਪੜਾ ਗੰਦਾ ਹੋ ਗਿਆ, ਉਹਨੂੰ ਤੁਸੀਂ ਵਾਸ਼ਿੰਗ ਮਸ਼ੀਨ 'ਚ ਪਾਇਆ, ਡਿਟਰਜੈਂਟ ਪਾਇਆ, ਧੋਇਆ, ਗ੍ਰਾਈਂਡ ਕੀਤਾ ਤੇ ਬਾਹਰ ਕੱਢਿਆ, ਚਮਕ ਗਿਆ। ਰੱਬ ਨੇ ਐਸੀਆਂ ਚੀਜ਼ਾਂ ਨਾਲ ਹੀ ਬਣਾਈਆਂ ਸੀ, ਉਹਨੂੰ ਪਤਾ ਸੀਗਾ ਵੀ ਇਹ ਸ਼ਰਾਰਤਾਂ ਕਰਨੀਆਂ ਨੇ ਲੋਕਾਂ ਨੇ।
ਹੂੰ।
ਉਹਨੇ ਦੇਖੋ ਭੂਮੀ ਆਂਵਲਾ ਬਣਾਇਆ, ਇੱਕ ਤਾਂ ਆਂਵਲਾ, ਉਹਦੇ ਨਾਲ ਇੱਕ ਭੂਮੀ ਆਂਵਲਾ ਬਣਾਇਆ, ਔਲੇ ਦੇ ਨਾਲ ਭੂਮੀ ਔਲਾ।
ਹਾਂਜੀ।
ਦੇਖੋ ਕਿੱਡੀ ਗੱਲ ਰੱਬ ਦੀਆਂ, ਰੱਬ ਹੀ ਜਾਣੇ। ਉਹ ਵੱਡਾ ਪੇੜ ਤੇ ਭੂਮੀ ਆਂਵਲੇ ਦਾ ਐਡਾ ਕੁ ਪੇੜ ਹੁੰਦਾ, ਉਹਨੂੰ ਭੂਮੀ ਆਂਵਲਾ ਕਿਹਾ ਵੀ ਧਰਤੀ ਦੇ ਸਾਈਜ਼ ਦਾ। ਉਹਨੂੰ ਜਿਹੜਾ ਆਂਵਲਾ ਲੱਗਦਾ ਉਹ liver ਦੇ ਲਈ ਇੱਕੋ ਹੀ ਸਭ ਤੋਂ ਵੱਡੀ ਚੀਜ਼ ਹੈ, ਵਨ ਪ੍ਰੋਡਕਟ ਆਂਵਲਾ। ਮੈਂ ਚੈਨਲ ਤੇ ਦੱਸਦਾ ਰਹਿਣਾ ਲੋਕਾਂ ਨੂੰ ਵੀ ਘਰੇ ਲਿਆਓ ਭੂਮੀ ਆਂਵਲਾ, ਕੁੱਟੋ ਪੀਸੋ ਤੇ ਖਾਓ। ਜਿਹਨੂੰ ਨਹੀਂ fatty liver ਹੈਗਾ ਉਹਨੂੰ ਵੀ ਖਿਲਾਓ ਤਾਂ ਕਿ ਹੋਵੇ ਨਾ, ਜਿਹਨੂੰ ਹੈਗਾ ਉਹਦਾ 2 ਮਹੀਨਿਆਂ 'ਚ ਬਰਾਬਰ ਆ ਜਾਣਾ। ਮੈਂ ਕਹਿੰਦਾ ਕਿਸੇ ਡਾਕਟਰ ਵੈਦ ਕੋਲ ਜਾਣ ਦੀ ਲੋੜ ਹੀ ਨਹੀਂ ਪੈਂਦੀ।
ਹੂੰ।
ਇੱਕ ਉਹਦੇ ਵਿੱਚ ਜੇ ਜ਼ਿਆਦਾ ਤਕਲੀਫ ਹੈ ਤਾਂ ਤੁਸੀਂ ਪਾਓ ਉਹਦੇ 'ਚ ਕਾਲਮੇਘ, ਕੁਟਕੀ ਔਰ ਚਰਾਇਤਾ।
ਠੀਕ।
ਬਹੁਤ ਜੀ 4 ਚੀਜ਼ਾਂ ਦਾ ਇਹ ਬਣਦਾ ਇੱਕ ਮਿਸ਼ਰਣ ਜ਼ਬਰਦਸਤ। ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ ਨੂੰ। ਤੁਸੀਂ ਮੈਂ ਕਹਿੰਦਾ ਖਾ ਲਓ ਪਾਣੀ ਨਾਲ, ਜੇ ਤੁਸੀਂ ਮੁੜ ਕੇ ਕਦੇ ਕਹਿ ਦੋ liver ਐ ਠੋਲਾ ਮਾਰੇ ਤੇ ਖੜਕੂਗਾ।
fatty liver ਦੀ ਦਿੱਕਤ ਬਹੁਤ ਆਉਣ ਲੱਗੀ, ਇਹਦੇ ਪਿੱਛੇ ਦੇ ਕਾਰਨ ਕੀ ਰਹਿੰਦੇ ਆ? ਕਿਹੜੀਆਂ ਚੀਜ਼ਾਂ ਤੋਂ ਅਸੀਂ ਸਾਵਧਾਨੀਆਂ ਵਰਤੀਏ ਵੀ ਇਹ ਚੀਜ਼ਾਂ ਅਸੀਂ ਨਾ ਖਾਈਏ, ਇਹ ਚੀਜ਼ਾਂ ਤੋਂ ਅਸੀਂ ਰੁਕੀਏ? ਇਹ ਦਿੱਕਤ ਆਉਂਦੀ ਕਿਉਂ ਆ, ਇਹ ਵੀ ਦੱਸੋ, ਇਹਦੀ ਜੜ੍ਹ ਦੱਸੋ।
ਜਿਹੜੇ ਅਸੀਂ ਬਰਤਨ ਯੂਜ਼ ਕਰਦੇ ਹਾਂ ਰਸੋਈ ਦੇ ਵਿੱਚ, ਉਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਸਵੇਰੇ ਉੱਠ ਕੇ ਬਰਤਨ ਯੂਜ਼ ਕਰਦੇ ਹਾਂ, 90% ਲੋਕ ਜਿਹੜੇ ਆ ਉਹ ਸਵੇਰੇ ਸਵੇਰੇ ਐਲੂਮੀਨੀਅਮ ਦਾ ਬਰਤਨ ਜਿਹੜਾ ਹੈਗਾ ਉਹਦੇ ਵਿੱਚ ਚਾਹ ਬਣਾ ਕੇ ਪੀਂਦੇ ਆ।
ਅੱਛਾ ਜੀ।
ਹੁਣ ਦੇਖੋ ਪਹਿਲਾਂ ਤਾਂ ਐਲੂਮੀਨੀਅਮ ਦਾ ਸਾਈਡ ਇਫੈਕਟ, ਫਿਰ ਉਹਦੇ ਵਿੱਚ ਚਾਹ ਪੱਤੀ ਪਾ ਕੇ ਦੇ ਤੇਰੇ ਦੀ ਲੈ ਤੇਰੇ ਦੀ ਬੋਇਲ ਕਰ ਕਰਕੇ ਉਹਦੇ ਮੱਤ ਮਾਰ ਦਿੰਦੇ ਆ, ਉਹਦੀ ਭਾਵ ਲੈ ਲਿਆ। ਹੁਣ ਲੋਕ ਕਹਿੰਦੇ ਜੀ ਤਾਂਬੇ ਦੇ ਪਾਣੀ ਪੀਣਾ, ਤਾਂਬੇ ਦੇ ਗਲਾਸ 'ਚ।
ਦੇਖੋ, ਗੱਲ ਨੂੰ ਸਮਝੋ ਮੇਰੀ ਨੂੰ, ਵੀ ਜੇ ਤਾਂਬੇ ਦੇ ਗਲਾਸ 'ਚ ਪਾਣੀ ਪੀ ਕੇ ਤੁਹਾਨੂੰ ਤਾਕਤ ਮਿਲਦੀ ਹੈ, ਤਾਂਬੇ ਦਾ ਭਾਫ ਮਿਲਦਾ, ਤਾਂ ਫਿਰ ਐਲੂਮੀਨੀਅਮ ਦੇ ਭਾਂਡੇ 'ਚ ਚਾਹ ਉਬਾਲ ਕੇ ਉਹਦਾ ਜਿਹੜਾ ਬੈਡ ਇਫੈਕਟ ਆ ਉਹ ਵੀ ਤਾਂ ਆਊਗਾ।
ਹਾਂ, ਬਿਲਕੁਲ
ਆਊਗਾ ਨਾ। ਅੱਛਾ, ਇਹ ਹੋ ਗਈ ਚਾਹ ਦੀ ਗੱਲ। ਤੜਕੇ ਹੀ ਤੜਕੇ, ਮੈਂ ਇਹ ਨਹੀਂ ਕਹਿੰਦਾ ਚਾਹ ਪੀਣੀ ਬੰਦ ਕਰੋ, ਪੀਓ, ਮੌਜਾਂ ਕਰੋ, ਫਿਰ ਡਾਕਟਰ ਵੈਦ ਕਿੱਥੇ ਜਾਣਗੇ ਜੇ ਤੁਸੀਂ ਇਹੋ ਜਿਹੇ ਕੰਮ ਨਹੀਂ ਕਰੋਗੇ? ਪਰ ਗੱਲ ਸਮਝਣ ਦੀ ਗੱਲ ਹੈ ਨਾ। ਤੇ ਦੂਜੀ ਗੱਲ, ਜੇ ਬਚਿਆ ਜਾਂਦਾ ਤਾਂ ਬਚੋ। ਉਸ ਤੋਂ ਬਾਅਦ ਜਿਹੜੀ ਹੋਰ ਮੈਂ ਤੁਹਾਨੂੰ ਦੱਸਣ ਜਾ ਰਿਹਾ, ਫਿਰ ਤੁਸੀਂ ਕੋਈ ਦਾਲ ਬਣਾਉਂਦੇ ਹੋ, ਕੋਈ ਚਾਵਲ ਬਣਾਉਂਦੇ ਹੋ, ਕੋਈ ਚੌਲ ਬਣਾਉਂਦੇ ਹੋ, ਤਾਂ ਉਹਨੂੰ ਤੁਸੀਂ ਕੁੱਕਰ 'ਚ, ਕੁੱਕਰ ਫਿਰ ਐਲੂਮੀਨੀਅਮ ਦਾ, ਉਹ 'ਚ ਫਿਰ ਸੀਟੀਆਂ ਮਰਾਉਂਦੇ ਆ, ਫਿਰ ਬੈਠ ਕੇ ਤੜਕੇ ਆਪ ਸੀਟੀਆਂ ਮਾਰਦੇ ਨੇ ਟਾਇਲਟ 'ਚ, ਉੱਥੇ ਕਬਜ਼ ਹੋਈ ਪਈ ਹੁੰਦੀ, ਪੇਟ ਨਹੀਂ ਖੁੱਲਦਾ, ਤਾਂ ਉੱਥੇ ਬੈਠੇ ਫਿਰ ਕਹਿੰਦੇ ਨੇ ਵੀ ਹੁਣ ਹਾਏ ਵੈਦ ਜੀ ਕੁਛ ਕਰਿਓ, ਹੈ ਨਾ।
ਸੀਟੀਆਂ ਮਰਵਾਉਂਦੇ ਉਹ 'ਚ।
ਤੇ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਲੋਕਾਂ ਨੇ ਬਦਲ ਲਈਆਂ। ਕੋਸ਼ਿਸ਼ ਕਰੋ ਮਿੱਟੀ ਦੀ ਹਾਂਡੀ, ਇਹ ਕਹਿਣ ਨੂੰ, ਸੁਣਨ ਨੂੰ ਔਰ ਕਰਨ ਨੂੰ ਐਂ ਲੱਗਦਾ ਵੀ ਪਤਾ ਨਹੀਂ ਗੋਇਲ ਸਾਹਿਬ ਨੇ ਕੀ ਕਹਿਤਾ, ਪਰ ਜੇ ਤੁਸੀਂ ਲੈ ਆਏ, ਕਰ ਲਿਆ, ਤੁਸੀਂ ਕਹੋਗੇ thank you Goyal ਸਾਹਿਬ, ਕਮਾਲ ਹੋ ਗਿਆ। ਤੇ ਮਤਲਬ ਕਹਿਣ ਦਾ ਵੀ ਕੋਈ ਵੱਡੀ ਗੱਲ ਨਹੀਂ ਹੁੰਦੀ, ਬਸ ਸਿਰਫ ਮਨ ਦਾ ਕੀ ਸਮਝਾਉਣਾ, ਇੱਧਰੋਂ ਪੱਟਣਾ, ਇੱਧਰ ਲਾਉਣਾ। ਹੁਣ ਤੁਸੀਂ ਜਿਹੜਾ ਸਵਾਲ ਕੀਤਾ fatty liver ਦਾ ਮੇਨ, ਇਹਦੇ ਵਿੱਚ ਭ੍ਰਾਂਤੀਆਂ ਬਹੁਤ ਆ। ਤੁਸੀਂ ਜਦੋਂ ਵੀ ਟੈਸਟ ਕਰਾਓ ਆਪਣਾ, LFT test ਕਰਾਓ, ਜਿਹਦੇ ਵਿੱਚ SGOT, PT, GGT ਜੋ ਵੀ ਇਹ ਸਾਡੇ ਟੈਸਟ ਦੇ ਵਿੱਚ ਆਉਣਗੇ, ਉਹ ਡਾਕਟਰ ਵੈਦ ਚੰਗੀ ਤਰ੍ਹਾਂ ਸਮਝਦੇ ਆ ਵੀ ਇਹ ਕਿੱਥੇ ਤੱਕ ਪ੍ਰੋਬਲਮ ਹੈ। ਇਹ ਸਭ ਤੋਂ ਵੱਡਾ ਜਿਹੜਾ ਪ੍ਰੋਬਲਮ ਆ ਗਿਆ fatty liver ਦਾ, ਉਹ ਆਇਆ ਸਾਡੇ ਜਿਹੜਾ ਆਮ ਘਰਾਂ ਦੇ ਵਿੱਚ ਆਟਾ। ਹੁਣ ਅੱਗੇ ਆਟਾ ਹੁੰਦਾ ਸੀ ਬਹੁਤ ਜੀ, ਅਸੀਂ ਡਰੰਮ 'ਚ ਲਿਆਉਂਦੇ ਸੀ, ਲੋਹੇ ਦੇ 'ਚ ਪਾ ਲੈਂਦੇ ਸੀ ਆਪਦੀ ਕਣਕ ਲਿਆ ਕੇ, ਕਾਲੀ, ਚਿੱਟੀ, ਪੀਲੀ, ਜਿਹੜੀ ਸਾਡਾ ਜੀਅ ਕਰਦਾ ਸੀ। ਤੇ ਉਹ ਕਣਕ ਦੇ ਉਹ ਟੋਲ ਦੇ ਥੱਲੇ ਇੱਕ ਬਣਿਆ ਹੁੰਦਾ ਸੀ ਕੱਢਣ ਲਈ ਕਣਕ, ਹੈ ਨਾ, ਤੇ ਉੱਥੋਂ ਖੋਲ੍ਹਣਾ, ਆਪਦੀ ਜਿੰਨੀ 10 ਦਿਨ ਦੀ, 5 ਦਿਨ ਜੋਗੀ ਕੱਢ ਕੇ ਧੋਣੀ, ਧੋ ਕੇ ਜਾ ਕੇ ਚੱਕੀ 'ਤੇ ਪਿਸਾ ਲੈਣੀ, ਪਿਸਾ ਕੇ ਆਪਦੀ ਘਰੇ ਲੈ ਆਉਣੀ।
ਹੂੰ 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 ਹਾਂਜੀ।
ਚੱਕੀ 'ਤੇ ਬੋਰੀਆਂ ਦੀ ਲਾਈਨ ਲੱਗੀ ਹੁੰਦੀ ਸੀ, ਉਹਦੀ ਲਾਈਨ 'ਚ ਵੀ ਪੂਰੀ ਨਿਗਾਹ ਰੱਖਦੇ ਸੀ ਵੀ ਕਿਤੇ ਆਹ ਬਲਬੀਰ ਸਿੰਘ ਦੀ ਆ, ਆਹ ਕਰਨੈਲ ਸਿੰਘ ਦੀ ਆ, ਜਰਨੈਲ ਸਿੰਘ ਦੀ ਆ, ਬੋਰੀ ਨਾ ਬਦਲ ਜੇ, ਪੂਰਾ ਧਿਆਨ।
ਹੈਗੀ ਸੀਗਾ।
ਹੁਣ ਕਿਹੜਾ ਦੇਖਦਾ ਜੀ ਥੈਲੀ ਆਟੇ ਦੀ ਕਿੱਥੋਂ ਆ ਰਹੀ ਹੈ, ਕੌਣ ਭਰ ਰਿਹਾ, ਕੀ ਉਹ 'ਚ ਮਿਕਸਿੰਗ ਆ। ਜਿਹੜਾ ਆਟਾ ਇੰਨੇ ਆਪਣੇ ਘਰੇ ਦਾ ਪਿਸਾਇਆ ਹੋਇਆ ਆਟਾ ਤਾਂ 10 ਦਿਨ ਬਾਅਦ ਸੁੰਡੀ ਪੈਂਦੀ ਹੈ, ਇਹ 'ਚ ਕਿਉਂ ਨਹੀਂ 2 ਮਹੀਨੇ ਕੁਛ ਹੁੰਦਾ?
ਹੂੰ।
ਤਾਂ ਕੁਛ ਤੇ ਹੈ ਨਾ ਜਿਹੜਾ ਅਸੀਂ ਖਾ ਰਹੇ ਹਾਂ। ਫਿਰ ਉਸ ਤੋਂ ਬਾਅਦ ਅਸੀਂ ਸਬਜ਼ੀਆਂ ਐਸੀਆਂ ਖਾ ਰਹੇ ਹਾਂ ਜਿਹੜੀ ਰਾਤ ਨੂੰ ਸਵੇਰੇ ਕੱਦੂ, ਰਾਤ ਨੂੰ ਕੱਦੂ ਇੰਨਾ ਕੁ ਸੀ, ਸਵੇਰੇ ਐਡਾ ਹੋਇਆ ਪਿਆ।
ਹਾਂਜੀ।
ਸੋ ਇਹ ਚੀਜ਼ਾਂ, ਫਰੂਟ ਵੀ ਅਸੀਂ ਉਹੀ ਚੀਜ਼ਾਂ ਖਾ ਰਹੇ ਹਾਂ, ਫਰੂਟ ਦੇ ਵਿੱਚ ਵੀ ਸਾਨੂੰ ਸਹੀ ਚੀਜ਼ਾਂ। ਐਕਚੁਅਲੀ ਸਾਡਾ ਜਿਹੜਾ ਖਾਣ ਪਾਨ ਆ ਉਹ ਸਾਡਾ ਹੀ ਲਾਲਚ ਆ। ਜਿਹੜੇ ਜਿਹੜੇ ਇਹ ਚੀਜ਼ਾਂ ਵੇਚ ਰਹੇ ਨੇ ਉਹ ਵੀ ਸਾਡੇ ਭੈਣ ਭਰਾ ਨੇ, ਅਸੀਂ ਵੀ ਉਹਨਾਂ ਲਈ ਕੁਛ ਇਹੋ ਜਿਹਾ ਹੀ ਕਰਦੇ ਹੋਵਾਂਗੇ ਤਾਂ ਸਾਡੇ ਲਈ ਇਹੋ ਜਿਹਾ ਹੋ ਰਿਹਾ। ਤਾਂ ਅਸੀਂ ਸਾਰੇ ਹੀ ਰਲ ਗਏ। ਜਦੋਂ ਕਹਿੰਦੇ ਨੇ ਕੁੱਤੀ ਹਲਵਾਈ ਨਾਲ ਰਲ ਜੇ ਤਾਂ ਫਿਰ ਕੌਣ ਬਚਾਊ? ਤਾਂ ਇਹ ਕੰਮ ਹੋਇਆ ਹੋਇਆ। ਤੇ ਰੱਬ ਨੇ ਐਸੀਆਂ ਚੀਜ਼ਾਂ ਨਾਲ ਹੀ ਬਣਾਈਆਂ ਸੀ, ਉਹਨੂੰ ਪਤਾ ਸੀਗਾ ਵੀ ਇਹ ਸ਼ਰਾਰਤਾਂ ਕਰਨੀਆਂ ਨੇ ਲੋਕਾਂ ਨੇ।
ਹੂੰ।
ਉਹਨੇ ਦੇਖੋ ਭੂਮੀ ਆਂਵਲਾ ਬਣਾਇਆ, ਇੱਕ ਤਾਂ ਆਂਵਲਾ, ਉਹਦੇ ਨਾਲ ਇੱਕ ਭੂਮੀ ਆਂਵਲਾ ਬਣਾਇਆ, ਔਲੇ ਦੇ ਨਾਲ ਭੂਮੀ ਔਲਾ।
ਹਾਂਜੀ।
ਦੇਖੋ ਕਿੱਡੀ ਗੱਲ ਰੱਬ ਦੀਆਂ, ਰੱਬ ਹੀ ਜਾਣੇ। ਉਹ ਵੱਡਾ ਪੇੜ ਤੇ ਭੂਮੀ ਆਂਵਲੇ ਦਾ ਐਡਾ ਕੁ ਪੇੜ ਹੁੰਦਾ, ਉਹਨੂੰ ਭੂਮੀ ਆਂਵਲਾ ਕਿਹਾ ਵੀ ਧਰਤੀ ਦੇ ਸਾਈਜ਼ ਦਾ।
ਉਹਨੂੰ ਜਿਹੜਾ ਆਮਲਾ ਲੱਗਦਾ, ਉਹ ਲੀਵਰ ਦੇ ਲਈ ਇੱਕੋ ਹੀ ਸਭ ਤੋਂ ਵੱਡੀ ਚੀਜ਼ ਹੈ, ਵਨ ਪ੍ਰੋਡਕਟ ਆਮਲਾ। ਮੈਂ ਚੈਨਲ ਤੇ ਦੱਸਦਾ ਰਹਿਣਾ ਲੋਕਾਂ ਨੂੰ ਵੀ ਘਰੇ ਲਿਆਓ ਭੂਮੀ ਆਮਲਾ, ਕੁੱਟੋ, ਪੀਸੋ ਤੇ ਖਾਓ। ਜਿਹਨੂੰ ਨਹੀਂ fatty liver ਹੈਗਾ ਉਹਨੂੰ ਵੀ ਖਿਲਾਓ ਤਾਂ ਕਿ ਹੋਵੇ ਨਾ, ਜਿਹਨੂੰ ਹੈਗਾ ਉਹਦਾ 2 ਮਹੀਨਿਆਂ 'ਚ ਬਰਾਬਰ ਆ ਜਾਣਾ। ਮੈਂ ਕਹਿੰਦਾ ਕਿਸੇ ਡਾਕਟਰ ਵੈਦ ਕੋਲ ਜਾਣ ਦੀ ਲੋੜ ਹੀ ਨਹੀਂ ਪੈਂਦੀ।
ਅੱਛਾ, ਇੱਕ ਆਪਣੇ ਪਿੰਡਾਂ 'ਚ ਹੋਰ ਗੱਲ ਵੀ ਹੁੰਦੀ ਆ ਵੀ ਤੇਰੇ ਮਿਹਦੇ 'ਚ ਗਰਮੈਸ਼ ਭਰ ਗਈ, ਹਨਾ, ਉਹ ਵੀ ਇਹੀ ਚੀਜ਼ਾਂ ਦੀ ਜੜ।
ਲੀਵਰ 'ਚ ਹੀ ਗਰਮੀ ਹੈ। ਲੀਵਰ 'ਚ ਗਰਮੀ ਪੈ ਗਈ, ਬੰਦਾ ਵਿਆਹ ਦੀ ਜ਼ਿੰਦਗੀ ਤੋਂ ਗਿਆ, ਉਹਦੀ ਮੈਰਿਡ ਲਾਈਫ ਡਿਸਟਰਬ ਹੋ ਜਾਂਦੀ ਹੈ, ਜਿਹਨੂੰ ਅਸੀਂ ਸੈਕਸੁਅਲ ਵੀਕਨੈਸ ਕਹਿ ਦਿੰਦੇ ਹਾਂ, ਨਾਲ ਦੀ ਨਾਲ ਆਉਂਦੀ ਹੈ, ਵੀਰਜ ਪਤਲਾ ਹੋ ਜਾਂਦਾ।
ਅੱਛਾ,
ਇਹ liver ਸਾਡਾ ਸਭ ਤੋਂ ਵੱਡਾ ਜਿਹੜਾ ਹੈਗਾ, ਮਤਲਬ ਐਂ ਸਮਝ ਲਓ ਵੀ ਵੈਦ ਆ ਸਾਡੀ ਪੇਟ ਦੇ ਅੰਦਰ, ਇਸ ਤੋਂ ਉੱਪਰ ਕੁਝ ਨਹੀਂ ਹੈਗਾ। ਹੁਣ ਭੂਮੀ ਆਮਲਾ ਹੋ ਗਿਆ ਇੱਕ, ਉਹਦੇ ਵਿੱਚ ਜੇ ਜ਼ਿਆਦਾ ਤਕਲੀਫ ਹੈ ਤਾਂ ਤੁਸੀਂ ਪਾਓ ਉਹਦੇ ਚ ਕਾਲਮੇਘ, ਕੁਟਕੀ ਔਰ ਚਰਾਇਤਾ।
ਠੀਕ।
ਬਹੁਤ ਜੀ, ਚਾਰ ਚੀਜ਼ਾਂ ਦਾ ਇਹ ਬਣਦਾ ਇੱਕ ਮਿਸ਼ਰਣ ਜ਼ਬਰਦਸਤ। ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ ਨੂੰ। ਤੁਸੀਂ ਮੈਂ ਕਹਿੰਦਾ ਖਾ ਲਓ ਪਾਣੀ ਨਾਲ, ਜੇ ਤੁਸੀਂ ਮੁੜ ਕੇ ਕਦੇ ਕਹਿ ਦੋ liver ਐ ਠੋਲਾ ਮਾਰੇ ਤੇ ਖੜਕੂਗਾ।
<laughs> ਬਿਲਕੁਲ।
ਆਹ ਦੇਖੋ, ਅਸੀਂ ਲਿਵ ਐਕਸ਼ਨ ਕੈਪਸੂਲ ਬਣਾਇਆ ਜੀ। ਇਹ ਮੈਂ ਤਾਂ ਦਿਖਾਉਣਾ, ਮੇਰੀ ਗੱਲ ਨੂੰ ਗੌਰ ਨਾਲ ਸੁਣਿਓ, ਕਿਉਂਕਿ ਮੈਂ ਵੈਦ ਵੀ ਹਾਂ ਨਾਲ ਬਾਣੀਆ ਵੀ ਹਾਂ, ਮੈਨੂੰ ਵੀ ਪੈਸਿਆਂ ਦੀ ਲੋੜ ਹੈ ਕਿਉਂਕਿ ਸਾਰੇ ਖਰਚੇ ਵੀ ਕਰਨੇ ਆ।
ਹੂੰ
ਪਰ ਜੇ ਤਾਂ ਤੁਸੀਂ ਇਹ ਚੀਜ਼ ਬਣਾ ਲਓਗੇ, ਕਾਲਮੇਘ, ਕੁਟਕੀ, ਚਰਾਇਤਾ ਤੇ ਉਹਦੇ ਵਿੱਚ ਭੂਮੀ ਆਮਲਾ ਬਰਾਬਰ ਮਾਤਰਾ 'ਚ ਪਾ ਕੇ ਅੱਧਾ ਅੱਧਾ ਚਮਚਾ ਖਾਓ, ਢੋਲੇ ਦੀਆਂ ਲਾਓ। ਮੇਰਾ thank you ਕਰਨਾ ਕਰਿਓ, ਨਹੀਂ ਮੈਨੂੰ thank you ਆਪ ਹੀ ਆ ਜਾਣਾ ਤੁਹਾਡਾ, ਸੁੱਤੇ ਪਿਆਂ ਨੇ ਵੀ ਦਿਲ ਕਹਿਣਾ ਤੁਹਾਡਾ ਵੀ ਗੋਇਲ ਸਾਹਿਬ ਧੰਨਵਾਦ। ਤੇ ਨਹੀਂ ਤਾਂ ਫਿਰ ਇਹ ਸੇਮ ਚੀਜ਼ ਬਣਾਈ ਹੋਈ ਹੈ, ਇਹ 'ਚ ਕੋਈ ਚੀਜ਼ ਲੁਕੋਈ ਨਹੀਂ ਹੋਈ, ਇਹ 'ਚ ਇੱਕ ਉਹੀ ਚੀਜ਼ ਹੈ ਜਿਹੜੀ ਮੈਂ ਬੋਲ ਰਿਹਾ। ਔਰ ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਗੂਗਲ 'ਤੇ ਜਾ ਕੇ ਇੱਕ ਵਾਰ ਲਿਵ ਐਕਸ਼ਨ ਲਿਖੋ, ਇੰਡੀਅਨ ਗੌਰਮੈਂਟ ਨੇ ਇਹਨੂੰ ਓਕੇ ਕੀਤਾ ਹੈ fatty liver ਵਾਸਤੇ। ਇੱਕ ਪ੍ਰੋਡਕਟ ਆ ਜਿਹੜਾ ਕਿ ਮੇਰਾ ਨਹੀਂ ਹੈਗਾ, ਕਲੀਨਿਕਲੀ ਲੈਬ ਟੈਸਟਡ। ਤੁਸੀਂ ਜਦੋਂ ਗੂਗਲ 'ਤੇ ਲਿਖੋਗੇ ਲਿਵ ਐਕਸ਼ਨ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਗੋਇਲ ਸਾਹਿਬ ਨੇ ਕੀ ਦਿੱਤਾ ਆਪਣੇ ਦੇਸ਼ ਲਈ, ਕਿਉਂਕਿ ਸਾਰੇ ਲੋਕ ਆਪਣੇ ਦੇਸ਼ ਲਈ ਕੰਮ ਕਰਦੇ ਨੇ। ਔਰ ਇਹ ਪਹਿਲਾ ਐਸਾ ਪ੍ਰੋਡਕਟ ਆ ਜਿਹੜਾ ਮਤਲਬ ਕਲੀਨਿਕਲੀ ਲੈਬ ਟੈਸਟਡ ਆ। ਇਹਦੇ ਉੱਤੇ ਬਕਾਇਦਾ ਲਿਖਿਆ ਹੋਇਆ ਕਿ for jaundice and fatty liver. ਇਹ ਐਵੇਂ ਨਹੀਂ ਲਿਖਿਆ ਜਾਂਦਾ ਜੀ, ਇਹ ਰੈੱਡ ਦੇ ਵਿੱਚ ਲਿਖਿਆ।
ਹੂੰ
ਇਹ ਕਲੀਨਿਕਲੀ ਲੈਬ ਟੈਸਟ ਹੋਇਆ ਗੌਰਮੈਂਟ ਵੱਲੋਂ ਔਰ ਬਿਲਕੁਲ GMP certified ਹੋਇਆ। ਔਰ ਇਹਦੇ ਨਾਲ ਇੱਕ ਦੋ ਚੀਜ਼ਾਂ ਹੋਰ ਦੇ ਦਿੱਤੀਆਂ ਨੇ ਜੇ ਜ਼ਿਆਦਾ ਤਕਲੀਫ ਆ, ਬਿਲਕੁਲ ਠੀਕ ਆਉਂਦਾ।
ਅੱਛਾ ਵੈਦ ਸਾਹਿਬ, ਇੱਕ ਮੈਨੂੰ ਹੋਰ ਗੱਲ ਦੱਸਿਓ, ਜਿਵੇਂ ਮੈਂ ਪਹਿਲਾਂ ਥੋੜ੍ਹਾ ਸਵਾਲ ਤੁਹਾਨੂੰ ਕੀਤਾ ਕਿ ਮਿਹਦੇ 'ਚ ਗਰਮੈਸ਼ ਹੋ ਜਾਂਦੀ ਆ, ਅਕਸਰ ਪਿੰਡਾਂ 'ਚ ਕਹਿੰਦੇ ਜੇ ਤੈਨੂੰ ਭੁੱਖ ਲੱਗਣੋਂ ਹਟ ਗਈ ਹਨਾ, ਖਾਣ ਨੂੰ ਜੀਅ ਨਹੀਂ ਕਰਦਾ ਹੈਗਾ, ਤਾਂ ਵੀ ਮਿਹਦੇ 'ਚ ਗਰਮੈਸ਼ ਹੋ ਗਈ ਹੋਣੀ ਆ। ਤੇ ਫਿਰ ਉਹਨੂੰ ਅਸੀਂ ਆਮ ਜਿਹੀ ਪ੍ਰੋਬਲਮ ਮੰਨਦੇ ਆ ਵੀ ਕੋਈ ਨਾ ਹੋ ਜੂ ਠੀਕ ਆਪੇ, ਠੰਡੀਆਂ ਚੀਜ਼ਾਂ ਖਾਓ ਹੋ ਜੂ ਠੀਕ, ਹਨਾ। ਤੇ ਤੁਸੀਂ ਦੱਸਦੇ ਹੋ ਵੀ ਉਹ ਬਹੁਤ ਜੜ੍ਹ ਹੁੰਦੀ ਹੈ ਜਿੱਥੋਂ ਬਿਮਾਰੀਆਂ ਦੀ ਸ਼ੁਰੂਆਤ ਹੁੰਦੀ ਆ।
ਸ਼ੁਰੂਆਤ ਹੁੰਦੀ ਹੈ।
ਕੀ ਗੱਲਬਾਤ ਆ ਉਹ?
ਜਿਹੜੀ ਨਾ ਮਿਹਦੇ 'ਚ ਗਰਮੀ ਦੀ ਆਪਾਂ ਗੱਲ ਕਰਦੇ ਹਾਂ, ਲੀਵਰ ਦੇ ਵਿੱਚ ਗਰਮੈਸ਼ ਹੋ ਜਾਣਾ, ਇਹ ਹੁੰਦਾ ਕਈ ਵਾਰੀ ਸਾਡੇ ਖਾਣ ਪਾਨ ਦੇ ਵਿੱਚ ਕੋਈ ਪ੍ਰੋਬਲਮ ਰਹਿ ਜਾਂਦੀ ਆ। ਕਈ ਵਾਰੀ ਅਸੀਂ ਨਾ ਵਿਪਰੀਤ ਖਾਣਾ ਖਾ ਲੈਂਦੇ ਹਾਂ, ਜਿਵੇਂ ਆਈਸਕ੍ਰੀਮ ਖਾ ਕੇ ਹਟੇ, ਉਸ ਤੋਂ ਬਾਅਦ ਜੀ ਕਰਿਆ ਗੁਲਾਬ ਜਾਮਣ ਖਾ ਲਓ ਗਰਮ ਗਰਮ, ਇੱਦਾਂ ਕੁਛ ਹੋ ਜਾਂਦਾ।
ਠੀਕ ਹੈ ਜੀ। ਹੂੰ ਹੂੰ
ਤਾਂ ਉਹਦੇ ਨਾਲ ਕਈ ਵਾਰੀ ਹੋਰ ਸਟ੍ਰੈਸ, ਇੱਕ ਸਟ੍ਰੈਸ ਬਹੁਤ ਬੜਾ ਕਾਰਨ ਹੈ ਇਹਦਾ liver 'ਚ ਮਿਹਦੇ 'ਚ ਗਰਮੀ ਪੈਣ ਦਾ। ਇੱਕ ਜਿਹੜੇ ਬੱਚੇ ਬਚਪਨ 'ਚ ਗਲਤੀਆਂ ਕਰਦੇ ਨੇ ਇੱਧਰ ਉੱਧਰ, ਦਿਮਾਗ ਹੋਰ ਪਾਸੇ, ਅੱਖਾਂ ਹੋਰ ਪਾਸੇ, ਫਿਲਮਾਂ ਹੋਰ ਤਰ੍ਹਾਂ ਦੀਆਂ ਦਿਮਾਗ 'ਚ ਬਣੀ ਜਾਣੀਆਂ, ਉਹਨਾਂ ਦੇ ਵੀ ਇਹ ਪ੍ਰੋਬਲਮ ਹੋ ਜਾਂਦੀ ਆ।
ਅੱਛਾ।
ਹੁਣ ਇਹਦਾ ਦੇਖੋ ਤੁਸੀਂ ਇਲਾਜ ਦੇਖੋ, ਰੱਬ ਨੇ ਕਿੰਨਾ ਵਧੀਆ ਦਿੱਤਾ, ਜਿਹਨੂੰ ਵੈਦ ਜੀ ਮਤਲਬ 5000 ਸਾਲ ਪਹਿਲਾਂ ਗ੍ਰੰਥ 'ਚ ਲਿਖ ਕੇ ਉਹਨਾਂ ਨੇ ਦਿੱਤਾ triphala ਅੰਮ੍ਰਿਤ।
ਠੀਕ ਹੈ ਜੀ।
ਹੁਣ triphala ਅੰਮ੍ਰਿਤ ਦਾ ਮੈਂ ਲੋਕਾਂ ਨੂੰ ਦੱਸਿਆ ਕਿ 5 ਗ੍ਰਾਮ triphala 5 ਵਜੇ ਸ਼ਾਮ ਨੂੰ ਮਰਦਾਂ ਨੇ ਖਾਣਾ। ਜੇ ਸਾਡੀਆਂ ਭੈਣਾਂ ਨੇ, ਬੀਬੀਆਂ ਨੇ ਖਾਣਾ ਤਾਂ 5 ਗ੍ਰਾਮ triphala 5 ਵਜੇ ਸਵੇਰੇ।
ਠੀਕ ਹੈ।
ਦੇਖੋ ਹੁਣ ਕਈ ਮੈਨੂੰ ਮਰਦ ਭਰਾ ਕਹਿਣਗੇ, ਕਹਿੰਦੇ ਗੋਇਲ ਸਾਹਿਬ ਫਿਰ ਸ਼ਾਮ ਨੂੰ 5 ਵਜੇ ਕਿਉਂ, ਅਸੀਂ ਤਾਂ ਕਲੀਨਿਕ ਆਫਿਸ ਤੋਂ ਲੇਟ ਹੋ ਜਾਂਦੇ ਹਾਂ, 7-8 ਵੱਜ ਜਾਂਦੇ ਨੇ, ਲੇਟ ਲੈ ਲਈਏ। ਮੈਂ ਕਹਿੰਦਾ ਵੀ ਜਿਹਨੇ ਦਾਰੂ ਪੀਣੀ ਆ ਰਾਤ ਨੂੰ ਉਹ 5 ਵਜੇ ਖਾ ਲਓ, ਜਿਹਨੇ ਨਹੀਂ ਪੀਣੀ ਉਹ ਰਾਤ ਨੂੰ ਸੌਣ ਲੱਗੇ ਖਾਓ, ਕੋਈ ਦਿੱਕਤ ਨਹੀਂ ਹੈ ਨਾ। ਉਹ ਕਹਿੰਦੇ ਗੋਇਲ ਸਾਹਿਬ ਆਹ ਵਧੀਆ, ਤੁਸੀਂ ਦਾਰੂ ਬੰਦ ਕਰਨ ਨੂੰ ਨਹੀਂ ਕਹਿੰਦੇ। ਮੈਂ ਕਿਉਂ ਕਹਾਂ, ਜੇ ਤੇਰਾ ਜੀ ਕਰਦਾ ਵੀ ਮੈਂ ਪੀ ਕੇ ਮਰਨਾ ਤਾਂ ਮੈਂ ਕੌਣ ਉਹਨਾਂ ਰੋਕਣ ਵਾਲਾ।
ਹਾਂ।
ਹਾਂ, ਜੇ ਤੂੰ ਛੱਡਣੀ ਆ ਤਾਂ ਮੈਂ ਛਡਾਉਣ 'ਚ ਮੇਰਾ ਰੱਬ ਦੀ ਕਿਰਪਾ, ਛਡਾ ਸਕਦੇ ਹਾਂ।
ਹਾਂਜੀ।
ਤੇ ਉਸ ਤਰ੍ਹਾਂ ਦੀ ਗੱਲ ਕਰਦੇ ਆ। ਤੇ ਹੁਣ ਇਹਦਾ ਸਭ ਤੋਂ ਵਧੀਆ ਟਰੀਟਮੈਂਟ ਜਿਹੜਾ ਹੈਗਾ ਉਹ triphala. ਤ੍ਰਿਫਲੇ 'ਚ ਕੀ ਆ? ਹਰੜ, ਬਹੇੜਾ ਤੇ ਆਂਵਲਾ, ਤਿੰਨ ਫਲਾਂ ਦਾ triphala ਗ੍ਰੰਥ 'ਚ ਲਿਖਿਆ ਬਾਊ ਜੀ। ਔਰ ਗ੍ਰੰਥ ਦਾ ਯੋਗ ਹੈ, ਕੋਈ ਮੇਰਾ ਆਪਦਾ ਨੁਸਖਾ ਨਹੀਂ, ਕੋਈ ਮੇਰੇ ਬਾਪ ਦਾਦਿਆਂ ਦਾ ਨਹੀਂ ਵੀ ਸਾਡਾ ਖਾਨਦਾਨੀ ਨਹੀਂ। ਖਾਨਦਾਨੀ ਕੀ ਹੈ? ਦੇਸ਼ ਦਾ ਨੁਸਖਾ। ਤੇ ਹਰੜ, ਬਹੇੜਾ ਤੇ ਆਂਵਲਾ 1, 2 ਤੇ 4 ਦੀ ਰੇਸ਼ੋ, 1 2 ਦਾ 4, ਇੱਕ ਫਾਰਮੂਲੇਸ਼ਨ ਹੈ। ਔਰ ਇਹਦੇ 'ਚ ਕੀ ਹੈ? ਹਰੜ 1, ਬਹੇੜਾ 2, ਆਂਵਲਾ 4, 100 ਗ੍ਰਾਮ, 200 ਗ੍ਰਾਮ, 400 ਗ੍ਰਾਮ, ਇਹ ਇੱਕ ਮਾਤਰਾ।
ਠੀਕ ਹੈ ਜੀ।
ਇਹਨੂੰ ਤੁਸੀਂ ਬਣਾ ਲਓ। ਲਓ ਜੀ, ਤੁਸੀਂ ਖਾਣਾ ਸ਼ੁਰੂ ਕਰ ਦਿਓ। ਮੈਂ ਤੁਹਾਨੂੰ ਵਿਸ਼ਵਾਸ ਨਾਲ ਇਹ ਗੱਲ ਕਹਿ ਸਕਦਾ ਕਿ ਜ਼ਿੰਦਗੀ 'ਚ ਤੁਹਾਨੂੰ ਕਦੇ ਵੀ ਕੋਈ ਐਂਬੂਲੈਂਸ ਲਈ ਫੋਨ ਨਹੀਂ ਜਾਂਦਾ ਵੀ ਆਹ ਬੰਦੇ ਨੂੰ ਹਾਰਟ ਅਟੈਕ ਹੋ ਗਿਆ, ਇਹਨੂੰ ਆਹ ਹੋ ਗਿਆ, ਐਂਬੂਲੈਂਸ ਬੁਲਾਓ। ਇਹੋ ਜਿਹੀ ਪ੍ਰੋਬਲਮ ਨਹੀਂ ਆ ਸਕਦੀ। ਜਾਓਗੇ ਤੁਰਦੇ ਫਿਰਦੇ ਹੀ ਦੁਨੀਆ 'ਚੋਂ। ਮੈਨੂੰ ਤਾਂ ਹਾਲੇ ਤੱਕ ਐਂ ਲੱਗਦਾ, ਕਿਉਂਕਿ ਮੈਂ 30 ਸਾਲ ਤੋਂ ਇਹ triphala ਜਿਹੜਾ ਆਪ ਖੁਦ ਲੈ ਰਿਹਾ ਔਰ ਇਹਨੂੰ ਮੈਂ ਗੌਰਮੈਂਟ ਤੋਂ ਪੇਟੈਂਟ ਕਰਾਇਆ triphala ਅੰਮ੍ਰਿਤ ਦੇ ਨਾਂ 'ਤੇ। ਅੱਜ ਤੁਸੀਂ www.vaidwan.com 'ਤੇ ਜਾ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ ਕਿ ਕਿੰਨੇ ਲੱਖ ਲੋਕ ਇਹਨੂੰ ਡੇਲੀ ਵਾਚ ਕਰ ਰਹੇ ਨੇ ਔਰ ਕਿੰਨੇ ਹਜ਼ਾਰ ਲੋਕ ਇਹਦਾ ਆਰਡਰ ਕਰ ਰਹੇ ਨੇ। ਔਰ ਇਹ triphala ਬਹੁਤ ਜੀ ਮਾਮੂਲੀ ਨਹੀਂ ਹੈ। ਦੁਨੀਆ ਵੇਚ ਰਹੀ ਹੈ 100 ਰੁਪਏ ਦਾ triphala, Goyal ਸਾਹਿਬ ਦੇ ਰਹੇ ਨੇ 990 ਰੁਪਏ ਦਾ triphala. ਉਹ ਨਹੀਂ, ਸਾਡਾ ਵੀ 100 ਗ੍ਰਾਮ, ਉਹਨਾਂ ਦਾ ਵੀ 100 ਗ੍ਰਾਮ, ਪਰ ਉਹਦੇ 'ਚ ਫਰਕ ਜ਼ਮੀਨ ਅਸਮਾਨ ਦਾ।
ਜਿਵੇਂ ਇੱਕ ਬੰਦਾ ਜਲੇਬੀਆਂ ਦੇ ਰਿਹਾ 100 ਰੁਪਏ ਕਿਲੋ, ਇੱਕ ਦੇ ਰਿਹਾ 600 ਰੁਪਏ ਕਿਲੋ। ਉਹ 'ਚ ਦੇਸੀ ਘਿਓ ਪਾਇਆ ਉਹਨੇ, ਦੂਜੇ ਨੇ ਫਾਰਮਿੰਗ ਪਾਇਆ ਹੋਇਆ। ਪਰ ਜਿਹੜਾ ਅਸੀਂ triphala ਦੇ ਰਹੇ ਹਾਂ, ਉਹਦੇ ਵਿੱਚ ਗੌਰ ਨਾਲ ਸੁਣਿਓ, ਜੇ ਤੁਸੀਂ ਘਰੇ ਵੀ ਬਣਾਓਗੇ ਧਿਆਨ ਰੱਖਿਓ, ਇਹ ਹਰੜ ਜਿਹੜੀ ਆ ਉਹ ਜਲਾਬਾ ਹਰੜ ਪਾਉਣੀ ਆ ਆਪਾਂ ਨੇ। ਐਵੇਂ ਉਹ ਹਰੜ ਨਾ ਲਿਆਇਓ ਦੂਜੀ 200-300 ਰੁਪਏ ਕਿਲੋ ਵਾਲੀ। ਜਲਾਬਾ ਹਰੜ ਪਾਓ, ਬਹੇੜਾ ਪਾਓ ਤੇ ਆਂਵਲਾ ਪਾਓ, ਫਿਰ ਉਹ triphala ਖਾ ਕੇ ਦੇਖਿਓ, ਜੇ ਕਮਾਲ ਦਾ ਰਿਜ਼ਲਟ ਨਾ ਆਇਆ ਤਾਂ ਕਿਉਂ।
ਅੱਛਾ ਤੁਸੀਂ ਦੱਸਦੇ ਹੋ ਵੀ
ਜੀ। ਮਤਲਬ ਮਿਹਦੇ ਦੀ ਗਰਮੀ ਨੂੰ ਪਤਾ ਕਿਵੇਂ ਸਾਫ਼ ਕਰਦਾ? ਜਿਵੇਂ ਆਪਾਂ ਕੱਪੜਾ ਗੰਦਾ ਹੋ ਗਿਆ, ਉਹਨੂੰ ਤੁਸੀਂ ਵਾਸ਼ਿੰਗ ਮਸ਼ੀਨ 'ਚ ਪਾਇਆ, ਡਿਟਰਜੈਂਟ ਪਾਇਆ, ਧੋਇਆ, ਗ੍ਰਾਈਂਡ ਕੀਤਾ ਤੇ ਬਾਹਰ ਕੱਢਿਆ, ਚਮਕ ਗਿਆ।
ਅੱਛਾ ਜੀ।
ਹੈ ਨਾ? ਕਾਹਦੀ ਸ਼ਕਤੀ ਕਹਿੰਦੇ? ਰਿੰਨ ਕੀ ਸ਼ਕਤੀ। ਉਵੇਂ ਇਹ triphala ਦੀ ਸ਼ਕਤੀ ਹੈ। ਜਦੋਂ ਅਸੀਂ ਬਾਡੀ 'ਚ ਇਹਨੂੰ ਪਾਉਂਦੇ ਆ, ਇਹ liver ਨੂੰ ਇਦਾਂ ਸਾਫ਼ ਕਰਦਾ। ਜਦੋਂ ਤੁਸੀਂ ਖਾ ਲਿਆ ਨਾ ਜੀ ਚਮਚਾ, ਤੁਸੀਂ ਭੱਜੇ ਜਾਓਗੇ ਟਾਇਲਟ ਨੂੰ ਸਵੇਰੇ ਉੱਠ ਕੇ, ਔਰ ਐਨ ਪੇਟ ਸਾਫ਼ ਹੋਊਗਾ, ਤੁਹਾਨੂੰ ਐਂ ਲੱਗੂ ਵੀ ਕਮਾਲ ਹੋ ਗਿਆ। ਅੰਦਰੋਂ ਜਦੋਂ ਬੰਦਾ ਸਾਫ਼ ਹੁੰਦਾ ਨਾ ਜੀ, ਉਹਦੀ ਇੱਕ ਅਲੱਗ ਹੀ ਫੀਲਿੰਗ ਆ ਜਾਂਦੀ ਹੈ। ਇਹ ਕੀ ਹੁੰਦਾ? ਹਾਰਟ, ਬ੍ਰੇਨ, liver ਔਰ ਪੈਨਕ੍ਰੀਆਟਿਕ ਸੀਕ੍ਰੇਸ਼ਨ, ਸੈਕਸ਼ੂਅਲ ਪਾਰਟ ਸਾਰੇ ਵਾਸ਼ ਕਰਕੇ ਇਹ ਬਾਹਰ ਨਿਕਲ ਜਾਂਦਾ। ਐਸੀ ਚੀਜ਼ ਹੈ ਔਰ ਇਹ ਚਮਤਕਾਰੀ ਚੀਜ਼ ਹੈ। ਔਰ ਜਿਹਨੇ ਵੀ ਖਾਇਆ ਉਹਨੇ ਸੁਭਾਸ਼ ਗੋਇਲ ਦਾ thank you ਜ਼ਰੂਰ ਕੀਤਾ, ਔਰ ਤੁਹਾਡਾ thank you ਮੇਰੇ ਕੋਲ ਆ ਜਾਂਦਾ, ਚਾਹੇ ਲਿਖੋ ਚਾਹੇ ਨਾ ਲਿਖੋ।
ਹਾਂ, ਕੀ ਬਾਤ ਹੈ ਜੀ।